ਪਸ਼ੂਆਂ ਨੂੰ ਮਿਨਰਲ ਮਿਕਸਚਰ ਅਤੇ ਬਾਈਪਾਸ ਫੈਟ ਇਕੱਠੀ ਦੇ ਸਕਦੇ ਆ ਜਾਂ ਨਹੀਂ, ਅੱਜ ਤੁਹਾਨੂੰ ਦੱਸਾਂਗੇ ਕਿਸਾਨ ਦੋਸਤੋ। ਵੀ ਬਹੁਤ ਭਰਾਵਾਂ ਦੇ ਮੈਨੂੰ ਫੋਨ ਤੇ ਕਮੈਂਟ ਆਏ ਸੀ ਕਿ ਵੀ ਬਾਈਪਾਸ ਫੈਟ ਆ ਜਿਹੜੀ, ਉਹ ਪਸ਼ੂਆਂ ਤੇ ਕੀ ਕੰਮ ਕਰਦੀ ਆ, ਜਿਹੜਾ ਮਿਨਰਲ ਮਿਕਸਚਰ ਆ ਇਹ ਪਸ਼ੂਆਂ ਤੇ ਕੀ ਕੰਮ ਕਰਦਾ, ਕਿ ਇਹ ਜਿਹੜੇ ਆਪਾਂ ਦੋਨੇ ਤੱਤ ਆਗੇ ਆਪਾਂ ਪਸ਼ੂਆਂ ਨੂੰ ਰਲਾ ਕੇ ਮਿਕਸ ਕਰਕੇ ਦੇ ਸਕਦੇ ਆ ਜਾਂ ਨਹੀਂ। ਅੱਜ ਤੁਹਾਨੂੰ ਦੱਸਾਂਗੇ, ਬਣੇ ਰਹੋ, ਵੀਡੀਓ ਦੇਖੋ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਜੇ ਤੁਸੀਂ ਇਹੀ ਵੀਡੀਓ ਫੇਸਬੁੱਕ ਪੇਜ ਉੱਪਰ ਦੇਖ ਰਹੇ ਹੋ ਤਾਂ ਫੇਸਬੁੱਕ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ। ਤੇ ਕਿਸਾਨ ਦੋਸਤੋ, ਜਿਹੜਾ ਮਿਨਰਲ ਮਿਕਸਚਰ ਹੁੰਦਾ, ਇਹ ਹੁੰਦਾ ਧਾਤਾਂ ਦਾ ਚੂਰਾ, ਜਾਣੀ ਦੀ ਇਹਦੇ ਵਿੱਚ ਸਾਰੇ ਤਰ੍ਹਾਂ ਦੇ ਮਿਨਰਲ ਤੇ ਵਿਟਾਮਿਨ ਹੁੰਦੇ ਆ ਇਕੱਠੇ ਕਰੇ ਵੀ। ਜਿਵੇਂ ਕਿ ਆਪਣੇ ਹੁਣ ਪਸ਼ੂਆਂ ਨੂੰ ਖੁਰਾਕ ਪਾਉਣੇ ਆ, ਉਹਦੇ ਵਿੱਚ ਛੋਟੇ ਤੱਤ ਜਿਵੇਂ zinc, copper, calcium, magnesium, phosphorus, ਇਹ ਤੱਤਾਂ ਦੀ ਘਾਟ ਪੈ ਜਾਂਦੀ ਹੈਗੀ ਆ। ਤੇ ਜੇ ਆਪਾਂ ਮਿਨਰਲ ਮਿਕਸਚਰ ਪਸ਼ੂ ਨੂੰ ਦਿੰਦੇ ਰਹਿੰਦੇ ਆ ਖੁਰਾਕ ਦੇ ਨਾਲ ਨਾਲ, ਤੇ ਉਹ ਪਸ਼ੂ ਦੇ ਤੱਤ ਆ ਜਿਹੜੇ ਪੂਰੇ ਹੋਈ ਜਾਂਦੇ ਰਹਿੰਦੇ ਆ, ਕੋਈ ਵੀ ਦਿੱਕਤ ਨਹੀਂ ਆਉਂਦੀ ਪਸ਼ੂ ਨੂੰ, ਛੇਤੀ ਬਿਮਾਰੀ ਨਹੀਂ ਲੱਗਦੀ ਹੈਗੀ। ਜਿਵੇਂ ਕੋਈ ਵੀ ਜਦੋਂ ਤੱਤ ਦੀ ਘਾਟ ਪੈ ਗਈ ਪਸ਼ੂ ਨੂੰ, ਜਾਂ ਤਾਂ ਦੁੱਧ ਘਟ ਜਾਂਦਾ ਜਾਂ ਪਸ਼ੂ ਢਿੱਲਾ ਰਹਿਣ ਲੱਗ ਜਾਂਦਾ ਕੋਈ, ਜਾਂ ਲਿੱਸਾ ਹੋ ਜਾਂਦਾ। ਜੇ ਵਿਟਾਮਿਨ ਉਹਦੇ ਪੂਰੇ ਆ ਪਸ਼ੂ ਦੇ, ਤਾਂ ਉਹ ਹਰ ਸਾਲ ਸੂਊਗਾ, ਹਰ ਸਾਲ ਗੱਭਣ ਹੋਊਗਾ, ਕੋਈ ਦਿੱਕਤ ਨਹੀਂ ਆਉਂਦੀ ਹੈਗੀ, ਬਿਮਾਰੀਆਂ ਵੀ ਬਹੁਤ ਘੱਟ ਆਉਂਦੀਆਂ ਪਸ਼ੂ ਨੂੰ। ਤੇ ਜਿਹੜਾ ਬਾਈਪਾਸ ਫੈਟ ਆ, ਇਹ ਪਸ਼ੂ ਨੂੰ ਦੇਣਾ ਜ਼ਰੂਰੀ ਕਿਉਂ ਹੈ? ਇੱਕ ਤਾਂ ਜਦੋਂ ਆਪਾਂ ਦੁੱਧ ਚੋਣੇ ਆ ਪਸ਼ੂ ਦਾ, ਤੇ ਉਦੋਂ ਜਿਹੜੀ ਫੈਟ ਹੁੰਦੀ ਆ ਪਸ਼ੂ ਦੀ ਉਹ ਜ਼ਿਆਦਾ ਨਿਕਲਦੀ ਹੈ, ਕੈਲਸ਼ੀਅਮ ਜਾਣੀ ਦੀ। ਤੇ ਇਹਦੇ ਬਾਈਪਾਸ ਫੈਟ ਦੇ ਵਿੱਚ ਇਕੱਲੀ ਫੈਟ ਆ ਇਹ, ਜਿਵੇਂ ਆਪਾਂ ਕੋਈ ਵੀ ਖੁਰਾਕ ਪਾਉਣੇ ਉਹਦੇ ਵਿੱਚ ਘੱਟ ਹੁੰਦੀ ਆ ਫੈਟ ਦੀ ਮਾਤਰਾ। ਇਹਦੇ ਨਾਲ ਨਾਲੇ ਤਾਂ ਪਸ਼ੂ ਰਾਜੀ ਹੁੰਦੇ ਆ, ਨਾਲੇ ਜਦੋਂ ਆਪਾਂ ਦੁੱਧ ਦੀ ਫੈਟ ਵੱਧਦੀ ਆ, ਦੁੱਧ ਵੀ ਵੱਧਦਾ ਹੈਗਾ। ਪਸ਼ੂ ਨੂੰ ਇਹ ਦੋਨੇ ਦੇਣੀਆਂ ਬਹੁਤ ਜ਼ਰੂਰੀ ਆ। ਤੁਸੀਂ ਇਹ ਪਾਊਡਰ ਫਾਰਮ ਦੇ ਵਿੱਚ ਹੀ ਤਾਂ ਮਿਨਰਲ ਮਿਕਸਚਰ ਹੁੰਦਾ, ਪਾਊਡਰ ਫਾਰਮ ਦੇ ਵਿੱਚ ਹੀ ਇਹ ਬਾਈਪਾਸ ਫੈਟ ਹੁੰਦੀ ਆ, ਤੇ ਪਸ਼ੂ ਨੂੰ ਤੁਸੀਂ ਇਹ ਦੇਣੀ ਆ। ਤੇ ਇਹਦੇ ਨਾਲ ਕੀ ਆ, ਪਸ਼ੂ ਨਾਲ ਤਾਂ ਤੁਹਾਡਾ ਦੁੱਧ ਵੀ ਵਧੂਗਾ, ਫੈਟ ਵੀ ਵਧੂਗੀ। ਇਹ ਚੀਜ਼ਾਂ ਦੇਣ ਦੇ ਨਾਲ ਕੋਈ ਵੀ ਦਿੱਕਤ ਨਹੀਂ ਆਊਗੀ, ਨਾਲ ਤਾਂ ਪਸ਼ੂ ਲਿੱਸਾ ਨਹੀਂ ਹੁੰਦਾ, ਬਾਈਪਾਸ ਫੈਟ ਨਾਲ ਪਸ਼ੂ ਰਾਜੀ ਵੀ ਹੁੰਦਾ ਹੈਗਾ। ਜਿਵੇਂ ਮਿਨਰਲ ਮਿਕਸਚਰ ਆਪਾਂ ਉਹ ਪਸ਼ੂ, ਵੱਡੇ ਪਸ਼ੂ ਨੂੰ ਦੇਣਾ 70 80 ਗ੍ਰਾਮ, 100 ਗ੍ਰਾਮ ਤੱਕ ਵੀ ਦੇ ਸਕਦੇ ਆ। ਤੇ ਬਾਈਪਾਸ ਫੈਟ ਆ ਜਿਹੜੀ, ਉਹ ਵੀ ਆਪਾਂ ਜਿਹੜੀ 50 ਤੋਂ 60 ਗ੍ਰਾਮ ਦੇ ਸਕਦੇ ਆ ਇੱਕ ਪਸ਼ੂ ਨੂੰ, ਤੇ ਉਹਦੇ ਨਾਲ ਕੋਈ ਵੀ ਦਿੱਕਤ ਨਹੀਂ ਆਊਗੀ ਤੁਹਾਡੇ ਪਸ਼ੂ ਨੂੰ। ਤੇ ਇਹ ਜਿਹੀਆਂ ਵੀਡੀਓ ਆਪਣੀਆਂ ਵੱਧ ਤੋਂ ਵੱਧ ਭਰਾਵਾਂ ਦੇ ਨਾਲ ਸ਼ੇਅਰ ਕਰ ਦਿਆ ਕਰੋ, ਕਿਉਂਕਿ ਹੁਣ ਤੁਹਾਨੂੰ ਪਤਾ ਕਿ ਕੰਪਨੀਆਂ ਵਾਲੇ, ਢੋਲੀਆਂ ਕੇਨੀਆਂ ਵਾਲਿਆਂ ਨੇ ਆਪਾਂ ਨੂੰ ਲੁੱਟ ਕੇ ਖਾ ਜਾਣਾ ਹੈਗਾ। ਤੇ ਆਪਾਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਵੀਡੀਓ ਪਾਵਾਂਗੇ, ਇੱਕ ਪ੍ਰੋਡਕਟ ਵਰਤਿਆ ਸੀ ਆਪਾਂ ਤੇ ਉਹਦਾ 0 ਵੀ ਪਰਸੈਂਟ ਰਿਜ਼ਲਟ ਨਹੀਂ ਮਿਲਿਆ ਆਪਾਂ ਨੂੰ। ਤੇ ਬਹੁਤ ਭਰਾ ਉਹਨਾਂ ਦੀਆਂ ਐਡਾਂ ਕਰੀ ਜਾਂਦੇ ਆ ਲੈ ਲੈ ਕੇ ਕਿ ਇਹ ਬਹੁਤ ਵਧੀਆ ਚੀਜ਼ ਆ, ਕਿਉਂਕਿ ਕੰਪਨੀਆਂ ਵਾਲੇ ਮੈਨੂੰ ਵੀ ਬਹੁਤ ਫੋਨ ਆਉਂਦੇ ਆ ਕਿ ਸਾਥੋਂ ਜੀ 20,000 ਲੈ ਲਈ, 15,000 ਲੈ ਲਈ, ਸਾਡੀ ਐਡ ਕਰ ਦੇ। ਆਪਾਂ ਪਰ ਇਹ ਜਿਹਾ ਪਰਮਾਤਮਾ ਦੀ ਕਿਰਪਾ ਦੇ ਨਾਲ ਨਾ ਤਾਂ ਕੰਮ ਕਰਨਾ ਤੇ ਨਾ ਹੀ ਕਰਗੇ।
ਆਪਾਂ ਦੱਸਾਂਗੇ ਅਗਲੇ ਨੂੰ ਸੱਚੀ ਗੱਲ। ਮੈਂ ਤਾਂ ਹਰੇਕ ਭਰਾ ਨੂੰ ਇਹ ਕਹਿ ਦੇਣਾ ਹੁੰਦਾ ਵੀ ਜਿਹੜੀ ਚੀਜ਼ ਮੈਂ ਵਰਤੂੰਗਾ, ਰਿਜ਼ਲਟ ਮਿਲੂ, ਉਹ ਦੱਸੂਗਾ, ਦੂਜੀ ਮੈਂ ਦੱਸਣ ਦੀ ਜ਼ਰੂਰਤ ਨਹੀਂ, ਨਾ ਹੀ ਮੈਂ ਕਿਸੇ ਨੂੰ, ਕਿਉਂਕਿ ਜਿਹੜੀ ਚੀਜ਼ ਮੈਂ ਪਾਈ ਨਹੀਂ ਉਹਦੇ ਬਾਰੇ ਮੈਂ ਦੱਸਦਾ ਵੀ ਨਹੀਂ ਹੁੰਦਾ। ਬਹੁਤ ਭਰਾਵਾਂ ਦੇ ਮੈਨੂੰ ਕੰਪਨੀਆਂ ਵਾਲਿਆਂ ਦੇ ਫੋਨ ਵੀ ਆਉਂਦੇ ਆ ਤੇ ਮੈਂ ਕਹਿੰਦਾ ਨਹੀਂ ਵੀ ਆਪਾਂ ਦੱਸ ਨਹੀਂ ਸਕਦੇ ਇਹ ਚੀਜ਼, ਜੇ ਵਰਤੂੰਗਾ ਮੈਂ ਤਾਂ ਦੱਸੂਗਾ। ਜਿਵੇਂ ਕਿ ਆਪਾਂ ਸੰਜਨਾ ਫੀਡ ਦਾ ਆਪਾਂ ਨੂੰ ਗੱਟਾ ਆਇਆ ਸੀਗਾ ਤੇ ਆਪਾਂ ਉਹ ਵਰਤੀ ਆ, ਹਜੇ ਤੱਕ ਆਪਾਂ ਕਿਸੇ ਭਰਾ ਨੂੰ ਨਹੀਂ ਦੱਸਿਆ ਵੀ ਉਹਦਾ ਕਿਵੇਂ ਰਿਜ਼ਲਟ ਮਿਲਿਆ, ਕਿਉਂਕਿ ਉਹਨਾਂ ਨੇ ਆਪਾਂ ਨੂੰ ਆਖਿਆ ਨਹੀਂ, ਆਪਾਂ ਦੱਸਿਆ ਨਹੀਂਗਾ। ਤੇ ਬਹੁਤ ਭਰਾਵਾਂ ਨੇ ਜਿਹੜਾ ਫੇਸਬੁੱਕ ਤੇ ਆਪਾਂ YouTube ਤੇ ਇੰਸਟਾਗ੍ਰਾਮ ਤੇ ਪੁੱਛਿਆ ਸੀਗਾ ਵੀ ਕਿਵੇਂ ਦਾ ਰਿਜ਼ਲਟ ਆ, ਤੇ ਸਾਰੇ ਭਰਾਵਾਂ ਨੇ ਇਹੀ ਆਖਿਆ ਕਿ ਰਿਜ਼ਲਟ ਬਹੁਤ ਵਧੀਆ ਹੈਗਾ। ਤੇ ਆਪਾਂ ਹਜੇ ਦੱਸਿਆ ਨਹੀਂਗਾ ਕਿਵੇਂ ਦਾ ਰਿਜ਼ਲਟ ਆ, ਕਿਉਂਕਿ ਆਪਾਂ ਜਿੰਨਾ ਚਿਰ ਉਹ ਪੁੱਛਦੇ ਨਹੀਂ ਆਪਾਂ ਓਨਾ ਚਿਰ ਦੱਸਦੇ ਨਹੀਂ ਹੈਗੇ। ਤੇ ਵੀਡੀਓ ਬਾਹਲੀ ਲੰਮੀ ਨਹੀਂ ਆਪਾਂ ਕਰਦੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।